ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਰੋ ਮਹੱਲਾ ਪੰਜਵਾ। ਚੀਤ ਆਵੈ ਤਾਂ ਮਹਾ ਆਨੰਦ, ਚੀਤ ਆਵੈ ਤਾਂ ਸਭ ਦੁਖ ਭੰਜ, ਚੀਤ ਆਵੈ ਤਾਂ ਸਰਦਾ ਪੂਰੀ।
ਇਹ ਦੇਖੋ, ਇਹ ਸਾਰੇ ਸ਼ਬਦ ਦੇ ਵਿੱਚ ਤਾਂ ਪਦ ਤੇ ਬਿੰਦੀ ਹੈ, ਤਾਂ ਇੱਥੇ ਬੋਲਣੀ ਚਾਹੀਦੀ ਹੈ। ਇਸ ਤਰ੍ਹਾਂ ਆਪਾਂ ਕਿਸੇ ਨੂੰ ਸਮਝਾ ਸਕਦੇ ਹਾਂ ਵੀ ਦੇਖੋ, ਇਸ ਸ਼ਬਦ ਦੇ ਵਿੱਚ ਕਿੰਨੀਆਂ ਬਿੰਦੀਆਂ ਹਨ। ਪੁਰਖਾਂ, ਬਿਰਖਾਂ, ਤੀਰਥਾਂ, ਤਟਾਂ, ਮੇਘਾਂ, ਖੇਤਾਂ, ਉੱਥੇ ਵੀ ਇੱਕੋ ਪੰਕਤੀ 'ਚ ਕਿੰਨੀਆਂ ਬਿੰਦੀਆਂ ਹਨ। ਕਈ ਜਿਹੜੇ ਬਿੰਦੀਆਂ ਲਾਉਣ ਦੇ ਜ਼ਿਆਦਾ ਸ਼ੌਂਕੀ ਹਨ, ਨਵੀਨ ਖਿਆਲੀ, ਜਿਹੜੇ ਕਹਿੰਦੇ ਸਾਨੂੰ ਬਹੁਤ ਸਾਡੀ ਖੋਜ ਹੈ, ਵਿਆਕਰਨ ਦੇ ਨਿਯਮਾਂ ਅਨੁਸਾਰ ਇਸ ਤਰ੍ਹਾਂ ਬਿੰਦੀ ਲੱਗਣੀ ਚਾਹੀਦੀ ਹੈ, ਨੱਕ 'ਚ ਬੋਲਣਾ ਚਾਹੀਦਾ ਹੈ, ਤਾਂ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਵੀ ਦੇਖੋ, ਇੱਕੋ ਸ਼ਬਦ ਦੇ ਵਿੱਚ ਕਿੰਨੀਆਂ ਬਿੰਦੀਆਂ ਹਨ, ਤਾਂ ਤਾਂ ਪਦ ਹੈ, ਤੇ ਜਿੱਥੇ ਤਾ ਲਿਖਿਆ ਉੱਥੇ ਤਾ ਹੀ ਉਚਾਰਨ ਕਰਨਾ ਚਾਹੀਦਾ ਹੈ। ਇਸ ਕਰਕੇ ਇਹ ਸਾਰੇ ਸ਼ੰਕੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਨਿਵਰਤ ਹੋ ਜਾਂਦੇ ਆ। ਕਿਤੇ ਕਾਇਆ, ਕਿਤੇ ਕਾਇਆ, ਕਿਤੇ ਮਹਾ, ਕਿਤੇ ਮਹਾ। ਇਸ ਤਰ੍ਹਾਂ ਜਿਸ ਤਰ੍ਹਾਂ ਬਿੰਦੀ ਲੱਗੀ ਹੋਵੇ ਤਾਂ ਉਹਦਾ ਉਚਾਰਨ ਕਰਨਾ ਚਾਹੀਦਾ ਹੈ। ਇਸੇ ਤਰ੍ਹਾਂ ਹੀ ਸੰਪਰਦਾ ਦੇ ਵਿੱਚ ਸੀਨੇ ਬਸੀਨੇ ਇੱਥੇ ਦਮਦਮਾ ਸਾਹਿਬ ਮਹਾਰਾਜ ਸਾਹਿਬ ਨੇ ਸੰਥਿਆ ਕਰਾਈ, 48 ਸਿੰਘਾਂ ਨੂੰ ਪੜਾਇਆ, ਤਾਂ ਮਹਾਰਾਜ ਸਾਹਿਬ ਨੇ ਇਸੇ ਤਰ੍ਹਾਂ ਹੀ ਇਹ ਸੀਨੇ ਬਸੀਨੇ ਦੱਸਿਆ ਜਾਂਦਾ ਹੈ ਵਿਦਿਆਰਥੀਆਂ ਨੂੰ।
ਚੀਤ ਆਵੈ ਤਾਂ ਸਰਦਾ ਪੂਰੀ, ਚੀਤ ਆਵੈ ਤਾਂ ਕਬਹਿ ਨ ਝੂਰੀ। ਅੰਤਰ RAM ਰਾਇ ਪ੍ਰਗਟੇ ਆਏ, ਗੁਰ ਪੂਰੈ ਦਿਓ ਰੰਗ ਲਾਏ। ਰਹਾਉ। ਚੀਤ ਆਵੈ ਤਾਂ ਸਰਬ ਕੋ ਰਾਜਾ, ਚੀਤ ਆਵੈ ਤਾਂ ਪੂਰੇ ਕਾਜਾ। ਚੀਤ ਆਵੈ ਤਾਂ ਰੰਗ ਗੁਲਾਲ, ਚੀਤ ਆਵੈ ਤਾਂ ਸਦਾ ਨਿਹਾਲ। ਚੀਤ ਆਵੈ ਤਾਂ ਸਾਧ ਧਨਵੰਤਾ, ਚੀਤ ਆਵੈ ਤਾਂ ਸਾਧ ਨਿਭਰੰਤਾ।
ਹਾਂ, ਇਹ ਨਿਭਰੰਤਾ ਉਚਾਰਨ ਕਰਨਾ ਹੈ, ਨਿਭਰੰਤਾ ਨਹੀਂ ਕਹਿਣਾ। ਚੀਤ ਆਵੈ ਤਾਂ ਸਦ ਨਿਭਰੰਤਾ।
ਚੀਤ ਆਵੈ ਤਾਂ ਸਭ ਰੰਗ ਮਾਣੇ, ਚੀਤ ਆਵੈ ਤਾਂ ਚੂਕੀ ਕਾਣੇ। ਚੀਤ ਆਵੈ ਤਾਂ ਸਹਿਜ ਘਰ ਪਾਇਆ, ਚੀਤ ਆਵੈ ਤਾਂ ਸੁਨ ਸਮਾਇਆ। ਚੀਤ ਆਵੈ ਸਾਧ ਕੀਰਤਨ ਕਰਤਾ, ਮਨ ਮਾਨਿਆ ਨਾਨਕ ਭਗਵੰਤਾ।
ਭੈਰਵ ਮਹੱਲਾ ਪੰਜਵਾ। ਬਾਪ ਹਮਾਰਾ ਸਦ ਚਰੰਜੀਵੀ।
ਚਰੰਜੀਵੀ।
ਭਾਈ ਭਾਈ ਹਮਾਰੇ ਸਦ ਹੀ ਜੀਵੀ।
ਹਾਂ, ਭਾਈ ਹਮਾਰੇ ਸਦ ਹੀ ਜੀਵੀ।
ਮੀਤ ਹਮਾਰੇ ਸਦਾ ਅਬਿਨਾਸੀ, ਕੁਟੰਬ ਹਮਾਰਾ ਨਿਜ ਘਰ ਵਾਸੀ। ਹਮ ਸੁਖ ਪਾਇਆ ਤਾਂ ਸਭੈ ਸੁਹੇਲੇ, ਗੁਰ ਪੂਰੈ ਪਿਤਾ ਸੰਗ ਮੇਲੇ। ਰਹਾਉ। ਮੰਦਰ ਮੇਰੇ ਸਭ ਤੇ ਉੱਚੇ, ਦੇਸ ਮੇਰੇ ਬੇਅੰਤ ਅਪੂਛੇ। ਰਾਜ ਹਮਾਰਾ ਸਦ ਹੀ ਨਿਹਚਲ, ਮਾਲ ਹਮਾਰਾ ਅਖੂਟ ਅਬੇਚਲ।
ਅਬੇਚਲ ਇਕੱਠਾ, ਮਾਲ ਹਮਾਰਾ ਅਖੂਟ ਅਬੇਚਲ।
ਸੋਭਾ ਮੇਰੀ ਸਭ ਜੁਗ ਅੰਤਰ, ਬਾਜ ਹਮਾਰੀ ਥਾਨ ਥਨੰਤਰ।
ਇੱਥੇ ਬਾਜ ਬੋਲਣਾ, ਇੱਥੇ ਜੱਜੇ ਨਾਲ ਹੈ। ਬਾਜ ਹਮਾਰੀ ਥਾਨ ਥਨੰਤਰ।
ਕੀਰਤ ਹਮਰੀ ਘਰ ਘਰ ਹੋਈ, ਭਗਤ ਹਮਾਰੀ ਸਭਨੀ ਲੋਈ। ਪਿਤਾ ਹਮਾਰੇ ਪ੍ਰਗਟੇ ਮਾਝ, ਪਿਤਾ ਪੂਤ ਰਲ ਕੀਨੀ ਸਾਂਝ।
ਹਾਂ, ਪਿਤਾ ਪੂਤ ਰਲ ਕੀਨੀ ਸਾਂਝ।
ਕਹੋ ਨਾਨਕ ਜੋ ਪਿਤਾ ਪਤੀਨੇ, ਪਿਤਾ ਪੂਤ ਏਕੈ ਰੰਗ ਲੀਨੇ।
ਭੈਰੋ ਮਹੱਲਾ ਪੰਜਵਾ। ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ, ਹਮ ਅਪਰਾਧੀ ਤੁਮ ਬਖਸਾਤੇ। ਜਿਸ ਪਾਪੀ ਕਉ ਮਿਲੈ ਨ ਧੋਈ, ਸਰਣ ਆਵੈ ਤਾਂ ਨਿਰਮਲ ਹੋਈ। ਸੁਖ ਪਾਇਆ ਸੁਖ ਪਾਇਆ ਸਤਿਗੁਰੂ ਮਨਾਏ, ਸਭ ਫਲ ਪਾਏ ਗੁਰੂ ਧਿਆਏ। ਰਹਾਉ। ਪਾਰ ਬ੍ਰਹਮ ਸਤਿਗੁਰ ਆਦੇਸ, ਮਨ ਤਨ ਤੇਰਾ ਸਭ ਤੇਰਾ ਦੇਸ। ਚੂਕਾ ਪੜਦਾ ਤਾਂ ਨਦਰੀ ਆਇਆ। ਪੜਦਾ ਪਦ ਪੋਲਾ ਹੀ ਉਚਾਰਨ ਕਰਨਾ ਹੈ। ਖਸਮ ਤੂੰ ਹੈ ਸਭਨਾ ਕੇ ਰਾਇਆ, ਤਿਸ ਭਾਣਾ ਸੂਕੇ ਕਾਸਟ ਹਰਿਆ। ਤਿਸ ਭਾਣਾ ਸੂਕੇ ਕਾਸਟ, ਇਹ ਸੂਕੇ ਥੋੜਾ ਜਿਹਾ ਕੱਸ ਕੇ ਬੋਲਣਾ, ਸੂਕੇ ਨਹੀਂ ਕਹਿਣਾ, ਸੂਕੇ ਕਾਸਟ ਹਰਿਆ। ਤਿਸ ਭਾਣਾ ਤਾਂ ਥਲ ਸਿਰ ਸਰਿਆ, ਤਿਸ ਭਾਣਾ ਤਾਂ ਸਭ ਫਲ ਪਾਏ। ਚਿੰਤ ਗਈ ਲਾਗ ਸਤਿਗੁਰ ਪਾਏ। ਹਰਾਮ ਖੋਰ ਨਿਰਗੁਣ ਕਉ ਤੂਠਾ, ਮਨ ਤਨ ਸੀਤਲ ਮਨ ਅੰਮ੍ਰਿਤ ਬੂਠਾ। ਪਾਰ ਬ੍ਰਹਮ ਗੁਰ ਭਏ ਦਇਆਲਾ। ਗੁਰ ਪਦ ਤੇ ਵਿਸਰਾਮ ਲਾਉਣਾ ਹੈ। ਪਾਰ ਬ੍ਰਹਮ ਗੁਰ ਭਏ ਦਇਆਲਾ, ਨਾਨਕ ਦਾਸ ਦੇਖ ਭਏ ਨਿਹਾਲਾ।
ਭੈਰੋ ਮਹੱਲਾ ਪੰਜਵਾ। ਸਤਿਗੁਰ ਮੇਰਾ ਬੇਮੁਹਤਾਜ।
ਹਾਂਜੀ, ਸਤਿਗੁਰ ਮੇਰਾ, ਸਤਿਗੁਰ ਮੇਰਾ ਬੇਮੁਹਤਾਜ, ਬੇ ਤੋਂ ਡੈਸ਼ ਦੇ ਕੇ ਬੋਲਣਾ ਹੈ, ਬੇਮੁਹਤਾਜ।
ਸਤਿਗੁਰ ਮੇਰਾ ਸੱਚਾ ਸਾਜ।
ਮੇਰੇ।
ਸਤਿਗੁਰ ਮੇਰੇ ਸੱਚਾ ਸਾਜ।
ਹਾਂਜੀ, ਇੱਥੇ ਮੇਰੇ, ਸਤਿਗੁਰ ਮੇਰੇ ਸੱਚਾ ਸਾਜ।
ਸਤਿਗੁਰ ਮੇਰਾ ਸਭ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ।
ਸਤਿਗੁਰ, ਸਤਿਗੁਰ ਉਚਾਰਨ ਕਰਨਾ, ਬਹੁਤਾ ਵੀ ਕਸ ਕੇ ਨਹੀਂ ਬੋਲਣਾ। ਸਤਿਗੁਰ ਮੇਰਾ ਪੁਰਖ ਵਿਧਾਤਾ।
ਸਤਿਗੁਰ ਮੇਰਾ ਪੁਰਖ ਵਿਧਾਤਾ, ਗੁਰ ਜੈਸਾ ਨਾਹੀ ਕੋ ਦੇਵ।
ਨਾਹੀ ਕੋ ਦੇਵ।
ਜਿਸ ਮਸਤਕ ਭਾਗ ਸੋ ਲਾਗਾ ਸੇਵ। ਰਹਾਉ। ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜੀਵਾਲੈ। ਸਤਿਗੁਰ ਮੇਰੇ ਕੀ ਵਡਿਆਈ।
ਹਾਂ, ਸਤਿਗੁਰ ਮੇਰੇ ਕੀ, ਇੱਥੇ ਵਿਸਰਾਮ ਲਾਉਣਾ ਹੈ, ਵਡਿਆਈ।
ਪ੍ਰਗਟ ਭਈ ਹੈ ਸਭਨੀ ਥਾਈ। ਸਤਿਗੁਰ ਮੇਰਾ ਤਾਣ ਨਿਤਾਣ, ਸਤਿਗੁਰ ਮੇਰਾ ਘਰ ਦੀਵਾਨ। ਸਤਿਗੁਰ ਕੈ ਹਉ ਸਾਧ ਬਲ ਜਾਇਆ।
ਸਤਿਗੁਰ ਕੈ, ਇੱਥੇ ਵਿਸਰਾਮ, ਹਉ ਸਾਧ ਬਲ ਜਾਇਆ।
ਪ੍ਰਗਟ ਮਾਰਗ ਜਿਨ ਕਰ ਦਿਖਲਾਇਆ। ਜਿਨ ਗੁਰ ਸੇਵਿਆ ਤਿਸ ਭਉ ਨ ਵਿਆਪੈ।
ਤਿਸ ਭਉ ਨਾ ਵਿਆਪੈ।
ਜਿਨ ਗੁਰ ਸੇਵਿਆ ਤਿਸ ਦੁਖ ਨ ਸੰਤਾਪੈ। ਨਾਨਕ ਸੋਧੇ ਸਿਮ੍ਰਿਤ ਵੇਦ।
ਨਾਨਕ ਪਦ ਤੇ ਵਿਸਰਾਮ ਲਾਉਣਾ ਹੈ। ਨਾਨਕ ਸੋਧੇ ਸਿਮ੍ਰਿਤ ਵੇਦ।
ਪਾਰ ਬ੍ਰਹਮ ਗੁਰ ਨਾਹੀ ਭੇਦ।
ਇਹ ਗੁਰ ਪਦ ਤੇ ਵਿਸਰਾਮ ਯਾਦ ਰੱਖਣਾ ਹੈ। ਪਾਰ ਬ੍ਰਹਮ ਗੁਰ ਨਾਹੀ ਭੇਦ।
ਭੈਰੋ ਮਹੱਲਾ ਪੰਜਵਾ। ਨਾਮ ਲੈਤ ਮਨ ਪ੍ਰਗਟ ਭਇਆ, ਨਾਮ ਲੈਤ ਪਾਪ ਤਨ ਤੇ ਗਿਆ। ਨਾਮ ਲੈਤ ਸਗਲ ਪੁਰਬਾਇਆ, ਨਾਮ ਲੈਤ 860 ਮਜਨਾਇਆ।
ਨਾਮ ਲੈਤ 860 ਮਜਨਾਇਆ।
ਤੀਰਥ ਹਮਰਾ ਹਰ ਕੋ ਨਾਮ, ਗੁਰ ਉਪਦੇਸਿਆ ਤਤ ਗਿਆਨ। ਰਹਾਉ। ਨਾਮ ਲੈਤ ਦੁਖ ਦੂਰ ਪ੍ਰਾਨਾ, ਨਾਮ ਲੈਤ ਆਤ ਮੂੜ ਸੁ ਗਿਆਨਾ।
ਸੁ ਗਿਆਨਾ, ਇਹ ਇਕੱਠਾ ਹੀ ਹੈ। ਨਾਮ ਲੈਤ ਆਤ ਮੂੜ ਸੁ ਗਿਆਨਾ।
ਨਾਮ ਲੈਤ ਪ੍ਰਗਟ ਉਜਿਆਰਾ, ਨਾਮ ਲੈਤ ਛੁੱਟੇ ਜੰਜਾਰਾ।
ਥੋੜਾ ਜਿਹਾ ਨਖੇਰ ਕੇ, ਨਾਮ ਲੈਤ ਛੁੱਟੇ ਜੰਜਾਰਾ।
ਨਾਮ ਲੈਤ ਜਾਮ ਨੇੜ ਨ ਆਵੈ, ਨਾਮ ਲੈਤ ਦਰਗਹਿ ਸੁਖ ਪਾਵੈ। ਨਾਮ ਲੈਤ ਪ੍ਰਭ ਕਹੈ ਸਾਵਾਸ, ਨਾਮ ਹਮਾਰੀ ਸਾਚੀ ਰਾਸ। ਗੁਰ ਉਪਦੇਸ ਕਹਿਓ ਇਹੋ ਸਾਰ, ਹਰ ਕੀਰਤ ਮਨ ਨਾਮ ਆਧਾਰ। ਨਾਨਕ ਨਾਨਕ ਉਧਰੇ ਨਾਮ ਪੁਨਹ ਚਾਰ, ਅਵਰ ਕਰਮ ਲੋਕਹਿ ਪਤਿਆਰ।
ਉਧਰੇ।
ਭੈਰਵ ਮਹੱਲਾ ਪੰਜਵਾ। ਨਮਸਕਾਰ ਤਾ ਕਉ ਲੱਖ ਬਾਰ।
ਹਾਂ, ਇਹ ਵਿਸਰਾਮ ਤਾ ਕਉ ਤੇ ਲਾਉਣਾ ਹੈ। ਨਮਸਕਾਰ ਤਾ ਕਉ, ਇੱਥੇ ਵਿਸਰਾਮ। ਲੱਖ ਬਾਰ, ਲੱਖ ਕਸ ਕੇ ਬੋਲਣਾ ਹੈ।
ਇਹੋ ਮਨ ਦੀਜੈ ਤਾ ਕਉ ਵਾਰ। ਸਿਮਰਨ ਤਾ ਕੈ ਮਿਟਹਿ ਸੰਤਾਪ। ਹੋਇ ਆਨੰਦ ਨ ਵਿਆਪਹਿ ਤਾਪ। ਐਸੋ ਹੀਰਾ ਨਿਰਮਲ ਨਾਮ, ਜਾਸ ਜਪਤ ਪੂਰਨ ਸਭ ਕਾਮ। ਰਹਾਉ। ਜਾ ਕੀ ਦ੍ਰਿਸ਼ਟ ਦੁਖ ਡੇਰਾ ਢਹੈ, ਅੰਮ੍ਰਿਤ ਨਾਮ ਸੀਤਲ ਮਨ ਗਹੈ। ਅਨਕ ਭਗਤ ਜਾ ਕੇ ਚਰਨ ਪੂਜਾਰੀ, ਸਗਲ ਮਨੋਰਥ ਪੂਰਨ ਹਾਰੀ। ਖਿਨ ਮਹਿ ਊਣੇ ਸੁਭਰ ਭਰਿਆ।
ਖਿਨ ਮਹਿ, ਇੱਥੇ ਵਿਸਰਾਮ। ਊਣੇ ਸੁਬਰ ਭਰਿਆ, ਸੁਬਰ ਬੋਲਣਾ ਹੈ, ਹਾਂ, ਸੁਬਰ ਨਹੀਂ ਕਹਿਣਾ।
ਖਿਨ ਮਹਿ ਊਣੇ ਸੁਭਰ ਭਰਿਆ। ਖਿਨ ਮਹਿ ਸੂਕੇ ਕੀਨੇ ਹਰਿਆ। ਖਿਨ ਮਹਿ ਨਿਥਾਵੇ ਕਉ ਦੀਨੋ ਥਾਨ। ਖਿਨ ਮਹਿ ਨਿਮਾਣੇ ਕਉ ਦੀਨੋ ਮਾਣ।
ਮਾਨ ਥਾਨ ਨੰਨੇ ਨਾਲ ਉਚਾਰਨ ਕਰਨਾ ਹੈ।
ਸਭ ਮਹਿ ਏਕ।
ਸਭ ਮਹਿ।
ਸਭ ਮਹਿ ਏਕ ਰਹਿਆ ਭਾਰ ਪੂਰਾ, ਸੋ ਜਾਪੈ ਜਿਸ ਸਤਿਗੁਰ ਪੂਰਾ। ਹਰ ਕੀਰਤਨ ਤਾ ਕੋ ਆਧਾਰ, ਕਹੋ ਨਾਨਕ ਜਿਸ ਆਪ ਦਇਆਰ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।